ਅੱਜ ਜਿਹੜਾ ਸ਼ਾਰਟ ਬਣਾ ਰਹੇ ਆ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸਾਹ ਦੇ ਫਾਰਮ ਤੋਂ 6 ਨਗ ਮੱਝਾਂ ਦੇ ਵਿੱਚ 48,000 ਰੁਪਏ ਤੋਂ ਅੱਜ ਦਾ ਰੇਟ ਜਿਹੜਾ ਸ਼ੁਰੂ ਹੋਊਗਾ ਜੀ। ਹਾਂਜੀ ਵਰਿਆਮ ਸਿੰਘ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਦੱਸੋ ਜੀ ਇਸ ਦੇ ਇੱਕ ਨੰਬਰ ਬਾਰੇ।
ਇਹ ਭਾਜੀ ਝੋਟੀ ਪਹਿਲਾ ਸੂਆ ਸੂਈ ਜੇ।
ਜੀ।
ਬਾਕੀ ਭੈਣ ਭਰਾਵਾਂ ਦੇ ਗਾੜੀ ਆਪਦੀ ਸਮਝ ਵੇਖੇ।
ਹਾਂਜੀ।
ਸੂਈ ਨੂੰ ਇਹ ਜੇ 3.5, 3 ਮਹੀਨੇ, 1 ਮਹੀਨੇ ਦੀ ਬਣੀ ਵੀ, ਆਪਾਂ ਕੋਈ ਗਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ। ਦੁੱਧ 7 ਆ ਜੀ, 6 ਵਾਲੇ ਕੋਈ।
ਮੁੱਲ ਕਿੰਨਾ ਜੀ ਦਾ?
ਤੇ ਮੁੱਲ ਭਾਜੀ ਬਿਲਕੁਲ ਇਹਦਾ ਜਾਇਜ਼ ਆ।
ਹਾਂਜੀ।
ਪੂਰੇ 53,000 ਦੇ ਵਿੱਚ ਪਹੁੰਚ, 100 km ਦੀ ਗੱਡੀ ਕੋ ਆਪਦੀ ਲਊਗਾ, 50,000 ਦੀ ਦੇਣੀ।
ਹਾਂਜੀ, ਇਹ ਤੋਂ ਅੱਗੇ ਦੋ ਨੰਬਰ ਜੀ।
ਗਾੜੀ ਭਾਜੀ ਸਿੰਗ ਖੁੱਲ੍ਹਾ ਤੇ ਮਹੀਂ ਦਾ ਸੂਆ ਕੋਈ ਜ਼ਿਆਦਾ ਨਹੀਂ ਜੇ ਵੱਡਾ, ਸੂਆ ਦੂਜਾ ਜੀ।
ਜੀ।
ਬਾਕੀ ਆਪਦੀ ਕੋ ਸਮਝ ਵੇਖ ਕੇ, ਸੂਈ ਮਹੀਨੇ ਦੀ ਜੇ ਗਰੰਟੀ ਨਾਲ।
ਹਾਂਜੀ।
ਬੂਛੀ ਬਣੀ ਜੇ, ਬੂਛੀ ਤੇ ਮਿਲਦੀ, ਬੱਚੇ ਤੇ ਮਿਲਦੀ, ਆਪਾਂ ਤੋਂ ਸਾਰੀ ਡਿਟੇਲ ਮਹਿੰਗੀ ਹੈਗੀ ਬੱਚੇ ਦੀ।
ਠੀਕ ਹੈ ਜੀ, ਇਹਦਾ ਮੁੱਲ ਕਿੰਨਾ ਜੀ?
ਇਹਦਾ ਮੁੱਲ ਭਾਜੀ ਜਾਇਜ਼ ਆ ਬਿਲਕੁਲ, ਇਹਦੀ ਹੈਗੀ ਜੀ ਆਪਣਾ 59,000 ਦੇ ਵਿੱਚ ਪਹੁੰਚ।
56,000 ਚ ਜੇ ਉਦਾਂ ਹੈ ਨਾ, ਜੇ ਕੋਈ ਗੱਡੀ ਆਪਦੀ ਲੈ ਆਵੇ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਗੱਡੀ ਆਪਦੀ ਲੈ ਆਵੇ ਫਿਰ 56,000।
ਹਾਂਜੀ, 56 ਦੀ।
ਠੀਕ ਹੈ ਜੀ, ਇਹ ਤੋਂ ਅੱਗੇ ਆ ਗਿਆ ਜੀ ਤਿੰਨ ਨੰਬਰ।
ਇਹ ਭਾਜੀ ਸੂਈ ਨੂੰ ਇਹਨੂੰ ਵੀ ਕੋਈ 3 ਕੁ ਮਹੀਨੇ ਹੋਏ ਜੇ।
ਜੀ।
ਤੇ ਜੇ ਕੋਈ ਗੱਡੀ ਆਪਦੀ ਲੈ ਆਪਣਾ ਸੂਈ ਨੂੰ ਹੋਏ ਜੇ 3, 3.5 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਦੁੱਧ 8 ਲੀਟਰ ਪੱਕਾ ਜੇ।
ਦੱਸ ਦਿਓ, ਦੱਸ ਦਿਓ, ਮੁੱਲ ਦੱਸ ਦਿਓ ਮੈਨੂੰ। ਹਾਂ। ਜੀ।
ਬਣੀ ਵੀ 1 ਮਹੀਨੇ ਦੀ, ਆਪਾਂ ਕੋਈ ਗਾਰੰਟੀ ਨਹੀਂ ਦੇਣੀ।
ਜੀ।
ਇਹਦੀ ਹੈਗੀ ਜੇ ਪੂਰੇ 51,000 ਦੇ ਵਿੱਚ ਪਹੁੰਚ।
51,000।
ਗੱਡੀ ਆ ਪੂਰੇ 51 ਚ ਗੱਡੀ ਕੋ ਆਪਦੀ ਲੈ, 48,000 ਦੀ ਦੇਣੀ।
ਠੀਕ ਹੈ ਜੀ।
ਹਾਂਜੀ ਹਾਂ।